ਆ ਭਾਜੀ 200 200 ਰੁਪਏ ਆ ਸਰਦੀਆਂ ਦੇ ਸੂਟ ਨੇ ਭਾਜੀ, 200 ਰੁਪਏ ਦਾ ਸੂਟ ਦਾਂਗੇ।
ਅੱਛਾ, ਕੋਟਰਾਈ ਦੇ ਸੂਟ 2-200 ਰੁਪਏ ਚ।
ਰੰਗ ਡਿਜ਼ਾਈਨ ਰਾਜੇ ਮਹਾਰਾਜਿਆਂ ਵਾਲੇ, ਰਾਣੀਆਂ ਵਾਲੇ ਸੂਟ ਵੀ ਸਾਰੇ 200 200 ਰੁਪਏ ਚ ਰੋਲਤੇ ਆ ਭਾਜੀ ਰੇਟਾਂ 'ਚ। ਉਹਦਾ ਦੇਖੋ ਤੁਸੀਂ ਚੀਜ਼ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ, ਸ਼ੋਲ ਆਊਗੀ ਨਾਲ। ਪੈਕ ਬੰਡਲ ਲੋ 350 ਰੁਪਏ।
ਆ 350 ਦੇ ਵਿੱਚ
ਆਹ ਦੇਖ ਲਓ 350 ਰੁਪਏ ਚ।
ਦੇਖੋ, 1000 ਵਾਲਾ ਸੂਟ 350 ਦਾ। ਜੇ ਪੈਸੇ ਨਹੀਂ ਹੈਗੇ ਤਾਂ ਬਜਾਜ ਦਾ ਕਾਰਡ ਲਿਆਓ, ਕਿਸ਼ਤਾਂ ਦੇ ਕੱਪੜਾ ਲੈ ਜਾਓ, ਕੱਪੜਾ ਜਿੰਨਾ ਮਰਜ਼ੀ ਲੈ ਜਾਓ, ਜੇ ਨਹੀਂ ਵਿਕਿਆ ਤੇ ਵਾਪਸ ਦੇ ਕੇ ਬਦਲ ਕੇ ਨਵਾਂ ਲੈ ਜਾਓ। ਆਹ ਹੀ ਸੂਟ ਆ ਜਿਹੜੇ 2-2000 ਰੁਪਏ ਦੇ ਲੈਂਦੇ ਹੋ, ਇੱਥੋਂ ਲੈ ਜਾਓ 650 ਰੁਪਏ 'ਚ।
ਚੱਲੋ ਹੁਣ
ਜਿਹਨੇ ਵਿਆਹ ਸ਼ਾਹੀ ਦਾਜ ਦੇ ਕੱਪੜਾ ਨਾ ਵੱਡੇ ਫਾਇਦੇ ਆ।
ਘੇਰਾ ਦੇਖੋ, ਹੈਂਡ ਵਰਕ ਦੁਪੱਟਾ ਦੇਖੋ, 2.5 ਮੀਟਰ ਫੁੱਲ ਪਿਓਰ ਔਰਗੈਂਜ਼ਾ ਦਾ ਸੂਟ ਭਾਜੀ 1300 ਰੁਪਏ, ਬ੍ਰਾਂਡਡ ਔਰਗੈਂਜ਼ਾ।
ਹਾਂਜੀ, ਅੱਛਾ ਜੀ।
ਆਹ ਦੇਖੋ ਔਰਗੈਂਜ਼ਾ ਦਾ ਸੂਟ ਹੈਵੀ ਜਾਲ ਨਾਲ 1000 ਰੁਪਏ ਦਾ।
ਜੀ।
ਆਹ ਦੇਖੋ ਲਗਜ਼ਰੀ ਪ੍ਰੀਮੀਅਮ ਰੇਂਜ, ਆਹ ਦੇਖੋ ਪੀਸ ਇਹ ਵੀ ਨੈਚੁਰਲ ਕਰੇਪ 2300 ਰੁਪਏ ਦਾ ਸੂਟ।
ਆ ਵੀ ਦੇਖੋ ਸ਼ਗਨ ਵਾਲਾ ਸੂਟ, ਇਹ 7 8 8000 10 10,000।
ਆਹ ਲੋ ਜੀ, ਆਹ ਦੇਖੋ ਪਿਓਰ ਦੇਸੀ ਘਿਓ ਵਾਲੇ ਵਧੀਆ ਵਧੀਆ ਸੂਟ, ਅੰਬੀ ਵਾਲਾ ਡਿਜ਼ਾਈਨ ਪਿਓਰ ਗਲਾਸ ਦੇ ਉੱਪਰ ਹੈਂਡ ਵਰਕ ਦੇ ਨਾਲ 800 ਰੁਪਏ ਦਾ ਜੀ।
ਲਓ, ਅੰਬੀ ਵਾਲਾ ਡਿਜ਼ਾਈਨ।
ਐਦਾਂ ਦੇ ਹੈਵੀ ਹੈਵੀ 5-5 6-6 ਹਜ਼ਾਰ ਵਾਲੇ ਸੂਟ ਭਾਜੀ, ਰੇਟਾਂ ਨੇ ਕਰਾ ਦੇਣੀ ਬੋਲਤੀ ਬੰਦ।
ਹਾਂਜੀ, ਬੋਲਤੀ ਬੰਦ।
ਕੀ ਕਰਾ ਦੇਣੀ? 2100 ਦਾ ਸੂਟ ਭਾਜੀ। ਇਹ ਪ੍ਰੀਮੀਅਮ ਰੇਂਜਾਂ ਨੇ, ਪ੍ਰੀਮੀਅਮ ਜਿਹਨੂੰ ਕਹਿੰਦੇ ਬ੍ਰਾਂਡ ਭਾਜੀ।
ਹਾਂਜੀ ਜੀ।
1900 ਰੁਪਏ ਦਾ ਸੂਟ ਲੈ ਜਾਓ ਬਾਬੇ ਦੀ ਹੱਟੀ ਦੇ।
ਅੱਛਾ, 1900 ਚ।
ਬਰਬਰੀ ਦਾ ਸੂਟ ਭਾਜੀ, ਆਹ ਨਾਲ ਚਨੌਨ ਦਾ ਦੁਪੱਟਾ ਆਊਗਾ, ਕਲਾਸ ਪੀਸ ਭਾਜੀ 2500 ਰੁਪਏ ਦਾ ਸੂਟ ਦੇ ਦੇਣਾ ਆਪਾਂ 25 ਭਾਈ।
ਹਾਂਜੀ ਜੀ।
ਪੂਰਾ ਪੰਜਾਬ ਘੁੰਮ ਲੈਣਾ, ਰੇਟਾਂ ਦੀ ਤਸੱਲੀ ਕਰਾ ਦਾਂਗੇ।
ਆਪਣਾ ਰੇਟ ਕੀ ਆ?
1500 ਰੁਪਏ ਹੀ ਰਹਿਣਾ। ਐਦਾਂ ਦੇ 25-2500 ਵਾਲੇ ਸੂਟ ਨਾ 2-2000 ਵਾਲੇ ਇੱਥੇ ਹੋਲਸੇਲ 'ਚ 800 ਰੁਪਏ ਨੂੰ ਦਿੰਦੇ ਆ।
ਜਾਲ ਬਣੇ
ਐਦਾਂ ਕਰਕੇ ਉਹ ਦੇਤਾ 800 ਰੁਪਏ ਦਾ ਦੇਤਾ।
ਆ, ਜਾਲ ਬਣਿਆ ਸੂਟ 800 ਰੁਪਏ ਚ।
ਟੋਪ ਦਾ ਸੂਟ, ਟੋਪ ਦਾ ਡਿਜ਼ਾਈਨ, ਹਾਈ ਕਲਾਸ ਪੀਸ, ਨਾ 6000 ਨਾ 7000 ਭਾਜੀ, 2500 ਹੋਲਸੇਲ।
ਕਹਿੰਦੇ ਜੀ ਰੈੱਡ ਸੂਟ ਚਾਹੀਦਾ, ਲਾਮ ਵਾਲਾ ਸੂਟ ਚਾਹੀਦਾ, ਤੇ ਹਰ ਦੁਕਾਨਦਾਰ 5000 ਤੋਂ ਉੱਤੇ 7000 8000 ਇਦਾਂ, ਪਰ ਇੱਥੇ 2300 ਰੁਪਏ ਦੇ ਵਿੱਚ ਦੇਣਾ ਤੁਹਾਨੂੰ।
ਆਹ ਦਿਖਾਣਾ ਤੁਹਾਨੂੰ ਭਾਜੀ ਹੁਣ ਤੋਹਫਾ। ਇੱਧਰ ਮੇਰੇ ਵੱਲ ਕੈਮਰਾ ਕਰ, ਡੰਮੀਆਂ ਨਹੀਂ ਲਾਉਣੀਆਂ ਆਪਾਂ, ਕੀ ਨਹੀਂ ਲਾਉਣੀਆਂ?
ਹਾਂ, ਡੰਮੀ ਨਹੀਂ ਲਾਉਣੀ।
ਡੰਮੀ ਲਾ ਕੇ ਰੇਟ ਵੱਧਦਾ। ਐਦਾਂ ਦਾ ਹੈਵੀ ਦੁਪੱਟਾ ਕੋ ਆ ਹੈਗਾ 5 ਮੀਟਰ ਦਾ ਸੂਟ, ਉਹ ਵੀ ਹੈਂਡ ਵਰਕ ਨਾਲ ਲੱਦਿਆ ਹੋਇਆ।
ਕੱਪੜਾ ਬੜਾ ਸੋਹਣਾ।
ਇੱਧਰ ਥੱਲੇ ਲਹਿੰਗਾ ਦੇਖੋ, ਇਹੀ ਤਾਂ ਸਮਝਾ ਰਿਹਾ ਵੀ ਆਪਾਂ ਡੰਮੀ ਨਹੀਂ ਲਾਉਣੀ।
ਅੱਛਾ, ਲਹਿੰਗੇ ਦੇ ਨਾਲ ਆ ਗਿਆ ਇਹ। ਹਾਂ,
ਇਹ ਡੰਮੀ ਤਾਂ ਲਾ ਕੇ 9500 ਦਾ, ਸਾਡੇ ਕੋਲ 4000 ਦਾ ਬਸ।
4000। ਇਹ ਡੰਮੀਆਂ ਦੇ ਲੱਗ ਲੱਗ ਕੇ 12-12,000, ਬਾਬੇ ਦੀ ਹੱਟੀ ਦੇ 12,000 ਦੇ ਤਿੰਨ, ਮਤਲਬ 4000 ਦਾ ਲੈ ਜਾਓ ਭਾਈ।
ਆ ਐਦਾਂ ਦੇ ਸੂਟ, ਐਦਾਂ ਦੇ ਦੁਪੱਟੇ।
ਹਾਂਜੀ
ਆ ਦੁਪੱਟਾ ਦੇਖੋ, ਆ ਗਲਾ ਦੇਖੋ, ਘੇਰਾ ਦੇਖੋ। ਮੇਰਾ ਚੈਲੰਜ ਆ ਰੇਟ ਦਾ ਭਾਜੀ।
ਹਾਂਜੀ,
ਨੈਚੁਰਲ ਕਰੇਪ ਦਾ ਸੂਟ,
ਆਹ ਚੈੱਕ ਕਰ ਲਓ ਬਈ, 4 4 45 4500 ਵਾਲੇ 1500 ਚ ਆ। ਆ ਲਓ, ਜੇ ਕਿਹਾ ਆ ਲੈ ਜਾਓ ਜੀ, ਆ ਚੱਕੋ,
ਕੀ ਤੋਹਫੇ। ਆ ਲੋ 2300 ਰੁਪਏ ਚ ਹੈਂਡ ਵਰਕ ਨਾਲ।
ਇਹ ਵੀ 2300 ਚ।
ਆ ਦੇਖੋ ਅਸੀਂ ਤੱਕੜ ਸਾਹਿਬ ਚੀਜ਼ਾਂ ਦੇਖ ਲਓ,
ਦੇਖੋ, ਜਿਹਨੇ ਵਿਆਹ ਸ਼ਾਹੀ ਦਾਜ ਵੇਲੇ ਕੱਪੜੇ ਨਾਲ ਛੇਤੀ ਇੱਥੇ ਆ ਜਾਓ। 1 ਲੱਖ ਵਾਲਾ ਕੱਪੜਾ 35-40 ਹਜ਼ਾਰ ਦੇ ਦੇਣਾ ਤੁਹਾਨੂੰ।
ਬਰਬਰੀ ਦੇ ਸੂਟ, ਪਰ ਇਹ ਵੀ ਚਨੌਨ ਦਾ ਦੁਪੱਟਾ, ਆ 5 ਮੀਟਰ ਦਾ ਸੂਟ ਆ ਨਾਲ ਆ ਗਿਆ ਲਹਿੰਗਾ।
ਹਾਂਜੀ, ਜੀ।
5 ਮੀਟਰ ਦਾ ਸੂਟ ਲਹਿੰਗਾ, ਇੰਨਾ ਹੈਵੀ ਸੂਟ 4000 ਰੁਪਏ ਦਾ।
ਹਾਂਜੀ।
ਆਹ ਦੇਖੋ ਬ੍ਰਾਂਡਡ ਲਗਜ਼ਰੀ ਚੀਜ਼ਾਂ, ਆਹ ਦੇਖੋ ਹੈਂਡ ਵਰਕ ਨੇੜੇ ਕਰਕੇ ਦਿਖਾ ਦੁਪੱਟਾ ਬਾਈ, ਆਹ ਜਾਲ ਦਿਖਾ, 2500 ਰੁਪਏ ਦਾ ਸੂਟ।
ਗਲਾਸ ਦਾ ਕੱਪੜਾ 2500 ਚਲੋ।
ਆਹ ਦੇਖੋ
ਸੋ ਹੁਣ ਤੁਸੀਂ ਦੇਖੋ
ਆਹ ਇਦਾਂ ਦੇ suit hand work ਨਾਲ ਲੱਦੇ ਹੋਏ, ਬਾਜੂ ਵਰਕ ਨਾਲ 1500 ਚ ਦਾਂਗੇ।
diamond work, ਡਾਇਮੰਡ ਵਰਕ. ਹਾਂਜੀ
ਐਦਾਂ ਦੇ ਪੀਸ ਦੇਖੋ ਤੁਸੀਂ, ਪਿਓਰ ਬਰਬਰੀ ਦੇ ਹੈਂਡ ਵਰਕ ਵਾਲੇ ਸੂਟ, ਸਲਵਾਰ ਦੇ ਪਹੁੰਚੇ, ਬਾਜੂ ਸਭ ਕੱਢੇ ਹੋਏ 2500 ਰੁਪਏ ਚ ਦਾਂਗੇ।
ਹਾਂਜੀ।
2500 ਰੁਪਏ ਚ ਐਦਾਂ ਦੇ ਦੁਪੱਟੇ, ਐਦਾਂ ਦੇ ਤੋਹਫੇ, ਕੱਪੜੇ ਤੋਹਫੇ।
ਇਹ ਵੀ ਤੁਸੀਂ ਹੁਣ ਚੈੱਕ ਕਰ ਲਓ ਭਾਈ, 6500 ਰੁਪਈਆ ਜਾ ਕੇ ਬਾਜ਼ਾਰਾਂ 'ਚ ਸ਼ੋਰੂਮਾਂ ਦੇਣਾ ਕਿ 2500 ਇੱਥੇ ਦੇਣਾ।
ਇਹ ਅੱਜ ਇਹੀ ਸੂਟ ਨੂੰ ਮੈਂ ਕਹਿ ਦਿੰਦਾ 7000 ਦਾ ਹੋਲਸੇਲ, ਬਾਬੇ ਨੇ ਦੇਤਾ 2500।
ਸੋ 100 ਰੱਸਾ ਸਿਰੇ ਤੇ ਗੰਢ, ਬਾਬੇ ਦੀ ਹੱਟੀ ਤੇ ਆ ਜਾਓ, ਪੂਰੇ ਪੰਜਾਬ ਤੋਂ ਸਸਤਾ ਕੱਪੜਾ। ਜੇ ਪੈਸੇ ਨਹੀਂ ਕਿਸ਼ਤਾਂ ਤੇ ਲੈ ਜਾਓ, ਜਿੰਨਾ ਮਰਜ਼ੀ ਕੱਪੜਾ ਵੇਚਣ ਲਈ ਲੈ ਜਾਓ, ਨਹੀਂ ਵਿਕਿਆ ਤੇ ਵਾਪਸ ਦੇ ਕੇ ਬਦਲ ਕੇ ਲੈ ਜਾਓ। ਸਾਰੇ ਪਾਸਿਓਂ ਤੁਸੀਂ ਸੇਫ ਹੋ।
ਰੇਟਾਂ ਦਾਂਗਾ ਵੱਡਾ ਫੇਰਾ।
850।
ਆ ਭਾਜੀ 200 200 ਰੁਪਏ ਆ ਸਰਦੀਆਂ ਦੇ ਸੂਟ ਨੇ।
ਅੱਛਾ, ਕੋਟਰਾਈ ਦੇ ਸੂਟ 2-200 ਰੁਪਏ ਚ
ਭਾਜੀ ਸੂਰਤ ਵੀ ਜਾ ਕੇ ਕੋਟਰਾਈ ਦਾ ਸੂਟ 200 ਚ ਨਹੀਂ ਮਿਲਦਾ।
ਮਿਲਦਾ ਨਹੀਂ।
ਵੀਡੀਓ 'ਚ ਤਾਂ ਸਾਰੇ ਪਾ ਦਿੰਦੇ ਆ, ਦੇਣ ਦਾ ਵੀ ਜਿਗਰਾ ਚਾਹੀਦਾ। ਕੀ ਚਾਹੀਦਾ?
ਹਾਂਜੀ, ਜਿਗਰਾ।
ਜਿਗਰਾ। ਤੇ ਜਿਗਰਾ ਫਿਰ ਤੈਨੂੰ ਪਤਾ ਬਾਬੇ ਰੇਟ ਦਾ ਹੈਗਾ, 200 ਰੁਪਏ ਦਾ ਸੂਟ ਦਾਂਗੇ। ਰੰਗ ਡਿਜ਼ਾਈਨ ਰਾਜੇ ਮਹਾਰਾਜਿਆਂ ਵਾਲੇ, ਰਾਣੀਆਂ ਵਾਲੇ ਸੂਟ ਵੀ ਸਾਰੇ 200 200 ਰੁਪਏ 'ਚ ਰੋਲਤੇ ਆ ਭਾਜੀ ਰੇਟਾਂ 'ਚ। ਐਦਾਂ ਦੇ ਸੌਦੇ, ਐਦਾਂ ਦੇ ਧਮਾਕੇ। ਹਾਂਜੀ, ਆਹ ਦੇਖੋ ਦੁਪੱਟਾ ਸੂਟ,
ਹਾਂਜੀ, ਫਿਰ ਇਹ ਕਿਹੜੀ ਵੱਡੀ ਗੱਲ ਆ, 15-15 ਜਿੱਥੋਂ ਮਰਜ਼ੀ ਲੈ ਲਓ।
ਆਹ ਚੱਕੋ 500-500 ਰੁਪਏ। ਆਹ ਦੇਖੋ ਗਾਹਕ ਦੇਖ ਕੇ ਰੇਟ ਨਹੀਂ ਲਾਈਦਾ।
12-12, 15-1500 ਬਾਜ਼ਾਰ ਦਾ ਰੇਟ, ਬਾਬੇ ਦੀ ਹੱਟੀ ਤੇ 5-500 ਚ ਲੈ ਜਾਓ। 5-500 ਦੇ ਰੰਗ ਢੰਗ ਬਹੁਤ ਮਿਲ ਜਾਣੇ ਇਹ ਚ।
ਮੈਂ ਕਿਹਾ ਭਾਜੀ ਇੱਕ ਤੋਂ ਇੱਕ ਰੰਗ, ਭਾਜੀ ਹੈਂਡ ਵਰਕ ਦੇ ਰਹੇ ਆ 500 'ਚ,
ਇਹ ਰਹੀ ਕੋਈ 1295 ਤੇ ਕੋਈ 1595, ਐਦਾਂ ਰੇਟ ਆ ਇੱਥੇ 500 ਰੁਪਏ ਚ।
500 ਰੁਪਏ 'ਚ ਭਾਜੀ ਸੌਦਾ ਦੇਖ ਲਓ। ਨੰਬਰ 9888804723, ਬੱਸ ਸਟੈਂਡ ਜਲੰਧਰ ਦੇ ਸਾਹਮਣੇ ਬਾਬੇ ਦੀ ਹੱਟੀ, ਤੁਹਾਡੀ ਆਪਣੀ ਹੱਟੀ। ਸਤਿ ਸ੍ਰੀ ਅਕਾਲ ਜੀ।
ਸੋ ਆ ਜਾਓ ਜੀ, ਵੱਡੇ ਫਾਇਦੇ ਹੋਣਗੇ, ਇਸ ਗੱਲ ਦੀ ਗਾਰੰਟੀ, 15 ਦਿਨ ਦੀ ਵੱਡੀ ਸੇਲ।